ਇੱਕ ਪਾਸੇ ਤਾਂ ਨਸ਼ਿਆਂ ਨੂੰ ਲੈ ਕੇ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਉਹਨਾਂ ਦੇ ਘਰਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ, ਉੱਥੇ ਹੀ jalandhar ਦੀ ਇੱਕ ਅਜਿਹੀ ਵੀਡੀਓ ਸਾਹਮਣੇ ਆਈ ਹੈ ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਖਾਸ ਕਰਕੇ ਇਹ ਵੀਡੀਓ ਉਹ ਲੋਕ ਦੇਖ ਲੈਣ ਜਿਹੜੇ ਸ਼ਰਾਬ ਪੀਣ ਦਾ ਸ਼ੌਂਕ ਰੱਖਦੇ ਨੇ। ਤਾਂ ਦੱਸ ਦਈਏ ਕਿ ਇੱਥੇ ਜਿਹੜਾ ਕਿ ਗੁਰਾਇਆ ਦਾ ਰਹਿਣ ਵਾਲਾ ਇੱਕ ਨੌਜਵਾਨ ਸ਼ਰਾਬ ਦੇ ਠੇਕੇ ਦੇ ਉੱਤੇ ਸ਼ਰਾਬ ਲੈਣ ਆਉਂਦਾ ਤੇ ਜਦੋਂ ਉਸਨੇ ਬੀਅਰ ਲਈ ਤਾਂ ਉਸਨੇ ਜਦੋਂ ਉਸਦੇ ਉੱਤੇ ਲਿਖੇ ਹੋਏ ਅੱਖਰਾਂ ਦੇ ਵਿੱਚ ਤਰੀਕ ਪੜ੍ਹੀ ਤਾਂ ਉਹ ਹੈਰਾਨ ਹੋ ਗਿਆ, ਕਿਉਂਕਿ ਉਸ ਨੂੰ ਸ਼ਰਾਬ ਦੀ ਬੋਤਲ ਐਕਸਪਾਇਰੀ ਡੇਟ ਵਾਲੀ ਦਿੱਤੀ ਗਈ। ਇੰਨਾ ਹੀ ਨਹੀਂ, ਨੌਜਵਾਨ ਦਾ ਕਹਿਣਾ ਕਿ ਉਸਨੇ ਪਹਿਲਾਂ ਕਿਸੇ ਹੋਰ ਠੇਕੇ ਤੇ ਵੀ ਜਾ ਕੇ ਜਦੋਂ ਬੀਅਰ ਦੀ ਬੋਤਲ ਲਈ ਤਾਂ ਉੱਥੇ ਵੀ ਐਕਸਪਾਇਰੀ ਡੇਟ ਦਾ ਮਾਲ ਸੀ, ਜਿਸ ਨੂੰ ਲੈ ਕੇ ਉਸਨੇ ਕਿਹਾ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ।
ਹਾਂਜੀ ਭਾਈ, ਮੈਂ ਅ, ਗੁਰਾਇਆਂ ਦਾ ਰਹਿਣ ਵਾਲਾ ਜੀ।
ਕੀ ਨਾਂ ਤੁਹਾਡਾ? ਕੀ ਨਾਮ ਤੁਹਾਡਾ?
ਮੇਰਾ ਨਾਮ ਮਨਿੰਦਰ ਸਿੰਘ ਆ ਜੀ। ਆ ਮੈਂ ਆਪਣੇ ਮੇਰੇ ਬਾਹਰੋਂ ਗੈਸਟ ਆਏ ਹੋਏ, ਮੈਂ ਉਹਨਾਂ ਲਈ ਬੀਅਰ ਲੈਣ ਆਇਆ ਸੀਗਾ ਜੀ।
ਹਾਂ, ਕੀ ਗੱਲ ਹੈ?
ਪਹਿਲਾਂ ਮੈਂ ਗਿਆ ਸੀਗਾ ਠੇਕੇ ਤੇ, ਓਂਕਾਰ ਵਾਲੇ ਤੇ ਢਾਬੇ ਵਾਲੇ ਨਹਿਰ ਤੇ, ਉੱਥੇ ਗਿਆ ਸੀ, ਉੱਥੇ ਵੀ ਐਕਸਪਾਇਰ ਆ, ਇੱਥੇ ਵੀ ਐਕਸਪਾਇਰ ਦੇ ਰਹੇ ਆ ਇਹ। ਇੱਕ ਦਿਨ ਪਹਿਲਾਂ ਵੀ ਸੀ, ਉਦੋਂ ਵੀ ਐਕਸਪਾਇਰੀ ਮੈਨੂੰ ਮਿਲੀ ਆ। ਉਦੋਂ ਮੇਰੀ ਗਲਤੀ ਸੀ, ਮੇਰੇ ਕੋ ਚੈੱਕ ਨਹੀਂ ਮੈਂ ਕਰ ਹੋਈ, ਤੇ ਅੱਜ ਵੀ ਐਕਸਪਾਇਰ ਆ ਜੀ। ਮੈਂ ਇੱਥੇ ਤਿੰਨ ਚਾਰ ਠੇਕੇ ਘੁੰਮੇ ਆ ਗੁਰਾਇਆਂ ਦੇ, ਸਾਰਿਆਂ ਦੇ ਐਕਸਪਾਇਰ ਮਾਲ ਪਿਆ ਵਾ।
ਕਿੰਨੀ ਤਰੀਕ ਦੀ ਐਕਸਪਾਇਰੀ ਹੈ ਇਹਦੀ?
ਇਹਦੀ ਚਾਰ ਇੱਕ ਪੱਚੀ ਦੀ ਐਕਸਪਾਇਰੀ ਆਈ, ਦੋ ਮਹੀਨੇ ਹੋ ਚੱਲੇ ਆ ਤਕਰੀਬਨ।
ਕਿੰਨਾ ਕੁ ਸਟਾਕ ਇਹਨਾਂ ਕੋਲ ਪਿਆ? ਹੋਰ ਵੀ ਪਿਆ ਸੀ?
ਹੋਰ ਹੋਏਗਾ, ਹਾਂਜੀ ਜ਼ਰੂਰ ਹੋਏਗਾ।
ਇਹ ਕਿੱਥੋਂ ਤੁਹਾਨੂੰ ਫਰੀਜ਼ਰ ਚੋਂ ਦਿੱਤੀ ਹੈ?
ਮੈਨੂੰ ਤਾਂ ਮੈਨੂੰ ਤਾਂ ਇਹੀ ਕੱਢ ਕੇ ਫੜਾਈ ਆ। ਮੈਂ ਇਹਨਾਂ ਨੂੰ ਪੁੱਛਿਆ ਵੀ ਇਹ ਐਕਸਪਾਇਰ।
ਕਿੰਨੇ ਦੀ ਹੈ?
ਇਹ ਢਾਈ ਸੌ ਰੁਪਏ ਦੀ ਹੈ ਜੀ।
ਬਿੱਲ ਵਗੈਰਾ ਵੀ ਕੋਈ ਦਿੰਦੇ ਆ?
ਨਹੀਂ, ਬਿੱਲ ਤਾਂ ਨਹੀਂ ਕੋਈ ਨਹੀਂ ਦਿੱਤਾ ਜੀ।
ਮੰਗਿਆ ਤੁਸੀਂ ਬਿੱਲ?
ਨਹੀਂ ਮੰਗਿਆ ਵੀ ਕੁਛ ਨਹੀਂ।
ਹਾਂ। ਤੁਸੀਂ ਇਹਨਾਂ ਨਾਲ ਗੱਲ ਕੀਤੀ ਕਿ ਐਕਸਪਾਇਰ ਹੈ?
ਹਾਂਜੀ ਹਾਂਜੀ, ਮੈਂ ਵੀਡੀਓ ਬਣਾਈ ਹੈ। ਕਹਿੰਦੇ ਨਹੀਂ ਜੀ, ਤੇ- ਤੀਸਰੇ ਮਹੀਨੇ ਦੀ ਬਣੀ ਉਹ ਆ, ਬਟ ਇਹ ਹੈਗੀ ਐਕਸਪਾਇਰ।
ਹੂੰ। ਪਹਿਲਾਂ ਵੀ ਐਕਸਪਾਇਰ ਵੀਜ਼ੇ ਮਿਲੇ ਆ ਤੁਹਾਨੂੰ?
ਮਿਲੀਆਂ, ਮੈਂ ਦੇਖੀਆਂ ਵੀ ਆ। ਉਦੋਂ ਮੇਰੀ ਫਾਲਟ ਸੀਗਾ, ਮੇਰੇ ਕੋਲ ਚੈੱਕ ਨਹੀਂ ਕਰ ਹੋਇਆ। ਚਲੋ ਠੀਕ ਆ। ਮੈਂ ਇੱਕ ਦਿਨ ਹੁਣ ਹੁਣ ਵੀ ਮੈਂ ਦੋ ਦੋ ਠੇਕੇ ਘੁੰਮੇ, ਉੱਥੇ ਵੀ ਮੈਂ ਐਕਸਪਾਇਰੀ ਦਿਖੀਆਂ ਜੀ।
ਹੂੰ।
ਉੱਥੇ ਵੀ ਇਹੀ ਸੇਮ ਬ੍ਰਾਂਡ, ਸੇਮ ਇਹੀ ਐਕਸਪਾਇਰ।
ਕੀ ਮੰਗ ਕੀ ਕਰਦੇ ਆ ਤੁਸੀਂ?
ਮੰਗ ਕੀ ਹੈ, ਇਹੀ ਆ ਜੀ, ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਵਾ।
ਹਾਂ।
ਵੀ ਜੇ ਚਲੋ ਅਸੀਂ ਪੇ ਕਾ ਪੈਸੇ ਦਿੰਨੇ ਆ, ਵੀ ਸਾਨੂੰ ਸਮਾਨ ਸਹੀ ਦਿੱਤਾ ਜਾਵੇ।
ਹੂੰ। ਤੇ ਜਦੋਂ ਤੁਸੀਂ ਗੱਲ ਕੀਤੀ, ਕੀ ਕਹਿੰਦਾ ਫਿਰ?
ਕਹਿੰਦਾ ਨਹੀਂ ਜੀ, ਫਰੈਸ਼ ਹੀ ਆ ਜੀ, ਫਰੈਸ਼ ਹੀ ਆ, ਤੀਜੇ ਮਹੀਨੇ ਦੀ ਬਣੀ। ਮੈਂ ਕਿਹਾ ਤੁਹਾਡੇ ਸਾਹਮਣੇ ਹੀ ਆ।
ਹਾਂ, ਫੇਰ?
ਫੇਰ ਕੁਛ ਨਹੀਂ। ਮੈਂ ਹੁਣ ਫਿਰ ਮੈਂ ਤਾਂ ਇਹੀ ਚਾਹੁੰਦਾ ਵੀ ਜੋ ਵੀ ਆ, ਜਦ ਅਸੀਂ ਪੈਸੇ ਦਿੰਨੇ ਆ, ਚੀਜ਼ ਵਧੀਆ ਮਿਲੇ।
ਹਾਂ। ਤੇ ਇਹ ਬੰਦਾ ਮੰਨਦਾ ਕਿ ਐਕਸਪਾਇਰ ਵੇਚ ਰਿਹਾ ਹੈ?
ਇਹ ਤਾਂ ਕਹਿੰਦਾ ਤੀਸਰੇ ਮਹੀਨੇ ਦੀ ਆ। ਮੈਂ ਕਿਹਾ ਡੇਟ ਦੇਖ ਲੈ ਬਈ ਕਿਹੜੀ ਦੀ ਆ। ਮੈਂ ਕਿਹਾ ਕੱਢ ਕੇ ਤੇ ਅਸੀਂ ਤੁਸੀਂ ਦਿੱਤੀ ਮੈਨੂੰ ਵਿੱਚੋਂ ਦੇ, ਮੈਂ ਤਾਂ ਨਹੀਂ ਕੱਢੀ ਹੈਗੀ ਇਹਨਾਂ ਦੇ ਫਰਿੱਜ ਚੋਂ, ਉਹਨਾਂ ਨੇ ਆਪ ਹੀ ਫੜਾਈ ਮੈਨੂੰ।
ਹੂੰ। ਕਹਿੰਦਾ ਲੈਣੀ ਲੈ ਲਓ।
ਇਹਨਾਂ ਇਹਨਾਂ ਨੇ ਆਹ ਮੈਨੂੰ ਕਹਿੰਦਾ ਲੈਣੀ ਇਹੀ ਆ, ਹੋਰ ਤਾਂ ਕਹਿੰਦੇ ਹੈ ਨਹੀਂ, ਲੈਣੀ ਲਓ, ਨਹੀਂ ਤਾਂ ਰਹਿਣ ਦਿਓ। ਅਸੀਂ ਕਿਹੜਾ ਜਾਣ ਕੇ ਕਹਿੰਦਾ ਧੱਕੇ ਨਾਲ ਦੇ ਰਹੇ ਆ। ਪਹਿਲਾਂ ਪਹਿਲੀ ਤਾਂ ਗੱਲ ਆ ਵੀ ਇਹ ਫਿਰ ਜੇ ਐਕਸਪਾਇਰ ਆ, ਫਰਿੱਜ 'ਚ ਰੱਖੀਆਂ ਹੀ ਕਿਉਂ ਆ?
ਹੂੰ।
ਦੇਣ ਲਈ ਰੱਖੀਆਂ ਹੋਣਗੀਆਂ। ਫਿਰ ਕੱਢ ਕੇ ਵੀ ਤਾਂ ਇਹਨਾਂ ਨੇ ਮੈਨੂੰ ਫੜਾਈ ਆ।
ਲੋਕਾਂ ਦੀ ਸਿਹਤ ਸਿਹਤ ਨਾਲ ਖਿਲਵਾੜ ਕਰ ਰਹੇ।
ਜ਼ਰੂਰ ਹੋ ਰਿਹਾ ਜੀ, ਖਿਲਵਾੜ ਹੀ ਹੋ ਰਿਹਾ। ਹੁਣ ਸਾਡੇ ਅਹ, ਰੱਬ ਨਾ ਕਰੇ, ਚਲੋ ਆਪਾਂ ਤਾਂ ਫੇਰ ਚਲੋ ਇੱਥੇ ਪੀਂਦੇ ਆ, ਗਿੱਝੇ ਹੋਏ ਆ, ਜਿਹੜੇ ਬਾਹਰੋਂ ਆਉਂਦੇ ਆ ਉਹ ਨ- ਬਿਮਾਰ ਵੀ ਹੋ ਸਕਦੇ ਆ, ਕੁਝ ਵੀ ਹੋ ਸਕਦਾ ਉਹਨਾਂ ਨੂੰ।
ਹੁਣ ਤੇ ਮੰਗ ਕੀ ਕਰਦੇ?
ਇੱਥੇ ਵਾਲੇ ਵੀ ਇਹ ਸਾ- ਜਦ ਆਪਾਂ ਪੈਸੇ ਪੇ ਕਰ ਰਹੇ ਆ, ਚੀਜ਼ ਵਧੀਆ ਮਿਲੇ ਆਪਾਂ ਨੂੰ। ਕਾਰਵਾਈ ਕਰਨੀ ਹੋਣੀ ਚਾਹੀਦੀ ਜੋ ਵੀ ਕਾਨੂੰਨੀ ਬਣਦੀ ਹੋਵੇ। ਬਸ ਇੰਨਾ ਹੀ ਹੈ ਜੀ ਵੀ ਚੀਜ਼ ਜਦ ਅਸੀਂ ਸਾ- ਕੋਈ ਵੀ ਹੈ ਜੀ, ਜਦ ਅਸੀਂ ਪੇ ਕਰਦੇ ਪਏ ਆ, ਪੈਸੇ ਦੇ ਰਹੇ ਆ, ਹੱਕ ਦੇ ਜਿੰਨੇ ਹੈਗੇ ਉਨੇ ਦੇ ਪੈਸੇ ਦੇ ਰਹੇ ਆ, ਸਾਨੂੰ ਚੀਜ਼ ਵੀ ਉਸ ਹਿਸਾਬ ਨਾਲ ਵਧੀਆ ਦਿੱਤੀ ਜਾਵੇ।
ਉੱਥੇ ਹੀ ਜਦੋਂ ਇਸ ਮਾਮਲੇ ਨੂੰ ਲੈ ਕੇ ਸ਼ਰਾਬ ਦੇ ਠੇਕੇਦਾਰ ਦੇ ਅੰਦਰ ਬੈਠੇ ਕਰਿੰਦੇ ਦੇ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਜੇਕਰ ਅਜਿਹੀ ਗੱਲ ਹੈ ਤਾਂ ਸਾਨੂੰ ਵਾਪਿਸ ਦਿੱਤੀ ਜਾਵੇ, ਪਰ ਅੱਗੇ ਉਸਨੇ ਕੀ ਕਿਹਾ ਉਹ ਤੁਸੀਂ ਖੁਦ ਹੀ ਸੁਣ ਲਓ।
एक्सपायरी जो दी आपने,
ली तो हम ही से, मैंने क्या देख के थोड़ो दी, एक्सपायर है, मैं कहता वापस कर दो, दूसरी ले लो।
दूसरी सही भी है आपके पास?
हाँ, सही भी होगी।
दिखा दो, सही वाली दे दो फिर।
चलो दिखाओ, सही दिखा दो।
वो कह रहे सारा स्टॉक ऐसा है आपके पास।
नहीं नहीं, ऐसा कैसे है, सारा स्टॉक ये ठेकेदार होगी।
ਸਾਰੇ ਕੱਢ ਕੇ ਦੇਖ ਲਓ, ਮੈਂ ਤਾਂ ਕਹਿੰਦਾ ਚੈੱਕ ਕਰੋ।
बडवाइजर की है?
बडवाइजर है, हानिकन है।
बडवाइजर ही दी थी आपने, बडवाइजर ही दिखा दो,
बडवाइजर की दो ही तीन बियर हैं बस।
वो ही दिखा दो, वो भी एक्सपायरी है?
वो जब एक है तो वो भी होगी, और तो बियर सही है सारी है।
अच्छा, नहीं, बडवाइजर की एक्सपायरी है।
बडवाइजर एक्सपायर होगी, मतलब कि हम मतलब देख के थोड़ो पेटी लगा सकते, हमारी गलती उसमें थोड़ो कोई,
हाँ, किसकी गलती है? बाऊ की?
हमने कोई देख के थोड़ो।
ਕੀ ਨਾਮ ਕੀ ਤੁਹਾਡਾ?
नाम क्या है आपका?
बाऊ नहीं है? बाऊ कहाँ बैठते हैं? किनका ठेका है ये?
बहुत उधर मिलेंगे आपको,
ਕਹਾਂ?
उनके ਥੱਲੇ है दफ्तर।
ਖੈਰ ਦੇਖਿਆ ਜਾਵੇ ਤਾਂ ਇੱਕ ਪਾਸੇ ਤਾਂ ਨਸ਼ਿਆਂ ਨੂੰ ਲੈ ਕੇ ਪੁਲਿਸ ਲਗਾਤਾਰ ਸਰਗਰਮ ਆ, ਪਰ ਦੂਜੇ ਪਾਸੇ ਸ਼ਰਾਬ ਦੇ ਠੇਕਿਆਂ ਦੇ ਉੱਤੇ ਇਸ ਤਰੀਕੇ ਨਾਲ ਗਲਤ ਐਕਸਪਾਇਰੀ ਡੇਟ ਦੀ ਸ਼ਰਾਬ ਵੇਚੀ ਜਾ ਰਹੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।